ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news twenty four T V channel ਤੇ। ਸੋ ਗੱਲ ਕਰਾਂਗੇ ਆਮ ਆਦਮੀ ਪਾਰਟੀ ਭਗਵੰਤ ਸਿੰਘ ਜੀ ਮਾਨ ਦੇ ਵੱਲੋਂ ਜਿਹੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ, ਸੋ ਸਮਾਜ ਦੇ ਵਿੱਚ ਜੋ ਕੰਮ ਹੋ ਰਹੇ ਨੇ, ਜੋ ਵਾਅਦੇ ਕੀਤੇ ਨੇ ਪੂਰੇ ਹੋ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ ਅਨੂ ਚੌਧਰੀ, ਵਾਰਡ ਨੰਬਰ ਗਿਆਰਾਂ ਤੋਂ ਕੌਂਸਲਰ। ਸੋ ਅਕਸਰ ਜਿਸ ਤਰ੍ਹਾਂ ਪਹਿਲਾਂ ਕੰਮ ਕਰਦੇ ਸੀ, ਅੱਜ ਵੀ ਉਸੇ ਤਰ੍ਹਾਂ ਲੋਕਾਂ ਦੇ ਦਿਲਾਂ ਵਿੱਚ ਵਸੇ ਨੇ। ਸੋ ਗੱਲਬਾਤ ਕਰਾਂਗੇ ਅਨੂ ਚੌਧਰੀ ਨਾਲ। ਕੌਂਸਲਰ ਸਾਹਿਬ, ਪਹਿਲਾਂ ਤਾਂ Punjab news twenty four T V channel ਵਿੱਚ ਤੁਹਾਡਾ ਬੜਾ ਸਵਾਗਤ ਹੈ ਜੀ।
ਅ, ਤੁਹਾਡੇ ਚੈਨਲ ਦਾ ਔਰ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਤੁਸੀਂ ਸਮਾਜ ਨਾਲ ਖੜਦੇ ਹੋ ਔਰ ਸਮਾਜ ਦੇ ਜ਼ਮੀਨੀ ਪੱਧਰ ਤੇ ਜਿਹੜੇ ਕੰਮ ਹੈ ਜਾਂ ਜ਼ਮੀਨੀ ਪੱਧਰ ਜਿਹੜੀ ਗੱਲ ਹੈ, ਤੁਸੀਂ ਉਹਨੂੰ ਸਾਹਮਣੇ ਲੈ ਕੇ ਆਉਂਦੇ ਹੋ। ਬਹੁਤ ਵਧੀਆ ਤੁਹਾਡਾ ਉਪਰਾਲਾ ਹੈ। ਸੋ ਤੁਹਾਡੇ ਸਰੋਤਿਆਂ ਦਾ ਔਰ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਕੌਂਸਲਰ ਸਾਹਿਬ, ਅਹ ਗੱਲ ਕਰਾਂਗੇ ਅਨੂ ਜੀ ਕਿ ਅਕਸਰ ਦੇਖਦੇ ਨੇ ਕਿ ਸੋਸ਼ਲ ਮੀਡੀਆ ਵਿੱਚ ਅ, ਜਦੋਂ ਵੀ ਤੁਸੀਂ ਹਲੇ ਇਲੈਕਸ਼ਨ ਨਹੀਂ ਸੀ ਲੜ ਰਹੇ, ਪਰ ਉਸੇ ਤਰ੍ਹਾਂ ਅੱਜ ਵੀ ਉਸੇ ਜ਼ਮੀਨੀ ਪੱਧਰ ਤੇ ਦੇਖ ਰਹੇ ਹੋ, ਕਿਉਂਕਿ ਜਦੋਂ ਕੁਰਸੀ ਮਿਲ ਜਾਂਦੀ ਹੈ ਤਾਂ ਇਨਸਾਨ ਨੂੰ ਹੋ ਜਾਂਦਾ ਕਿ ਮੈਨੂੰ ਬਹੁਤ ਵੱਡੀ ਪਾਵਰ ਮਿਲ ਗਈ ਹੈ ਤੇ ਮੈਂ ਕੁਰਸੀ ਨਹੀਂ ਛੱਡਣੀ। ਪਰ ਤੁਸੀਂ ਧੁੱਪ ਦੇ ਵਿੱਚ ਵੀ ਦੇਖ ਰਹੇ ਹੋ, ਸੋਸ਼ਲ ਮੀਡੀਆ 'ਚ ਕਾਫੀ ਵੀਡੀਓ ਆਉਂਦੀਆਂ ਨੇ ਤੁਹਾਡੀਆਂ, ਤੁਸੀਂ ਪਾਉਂਦੇ ਰਹਿੰਦੇ ਹੋ ਕਿ ਲੋਕਾਂ ਨੂੰ ਉਸੇ ਤਰ੍ਹਾਂ ਮਿਲਦੇ ਹੋ, ਤਾਂ ਬਹੁਤ ਵਧੀਆ ਇੱਕ ਅ, ਲੋਕਾਂ ਦੇ ਵਿੱਚ ਪਿਆਰ ਬਣਿਆ ਹੋਇਆ। ਸੋ ਕੀ ਕਹਿਣਾ ਚਾਹੁੰਦੇ?
ਅ, ਸਭ ਤੋਂ ਪਹਿਲਾਂ ਵਾਰਡ ਵਾਸੀਆਂ ਦਾ, ਸਾਥੀਆਂ ਦਾ, ਦੋਸਤਾਂ ਦਾ, ਸਮੁੱਚੀ ਆਮ ਆਦਮੀ ਪਾਰਟੀ ਟੀਮ ਦਾ ਔਰ ਸਾਡੇ ਵਿਧਾਇਕ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਦੋ ਹਜ਼ਾਰ ਬਾਈ ਜਿਹੜੀ ਆਪਾਂ ਕਹਿੰਦੇ ਕਿ ਤਖਤਾ ਪਲਟ ਕੇ ਲੋਕਾਂ ਨੂੰ ਲੱਗਦਾ ਸੀਗਾ, ਸਰਕਾਰ ਬਦਲਦੀ ਸੀ, ਉਸ ਤੋਂ ਬਾਅਦ ਅ, ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਮੇਰੇ ਉੱਪਰ ਅ, ਹੱਥ ਰੱਖਿਆ, ਆਸ਼ੀਰਵਾਦ ਦਿੱਤਾ ਔਰ ਮੈਨੂੰ ਵਾਰਡ ਪ੍ਰਧਾਨ ਬਣਾ ਕੇ ਸੇਵਾ ਲਈ ਤੋਰਿਆ। ਔਰ ਮੈਂ ਮੈਨੂੰ ਉਹਨਾਂ ਨੇ ਇੱਕ ਹੀ ਗੱਲ ਕਹੀ ਸੀ ਵੀ ਸੱਚੇ ਮਨ ਨਾਲ, ਸੱਚੇ ਤਨਦੇਹੀ ਨਾਲ ਯਾਨੀ ਕਿ ਸੇਵਾ ਕਰਨੀ ਹੈ, ਔਰ ਉਹੀ ਟੀਚਾ ਮਿੱਥ ਕੇ ਮੈਂ ਸੇਵਾ 'ਚ ਲੱਗ ਗਿਆ ਸੀ। ਔਰ ਜਦੋਂ ਮੈਂ ਜ਼ਮੀਨੀ ਪੱਧਰ ਤੇ ਗਿਆ ਤੇ ਕਿਤੇ ਨਾ ਕਿਤੇ ਉਸ ਟਾਈਮ ਮੈਂ ਦੇਖਿਆ ਲੋਕ ਤਰ੍ਹਾਂ ਤਰ੍ਹਾਂ ਕਰਦੇ ਸੀ, ਲੋਕਾਂ ਦੇ ਪੰਦਰਾਂ ਸਾਲ ਦੇ ਕੰਮ ਯਾਨੀ ਕਿ ਪੈਂਡਿੰਗ ਪਏ ਸੀਗੇ, ਵੀਹ ਸਾਲ ਦੇ ਕੰਮ ਪੈਂਡਿੰਗ ਪਏ ਸੀ। ਔਰ ਮਹਿਰਾ ਸਾਹਿਬ, ਕੰਮ ਪਤਾ ਕਿਹੜੇ ਪੈਂਡਿੰਗ ਪਏ ਸੀ? ਜਿਹੜੇ ਕਿ ਸਾਡੀ ਮੌਲਿਕ ਜ਼ਰੂਰਤਾਂ ਨੇ ਔਰ ਮੌਲਿਕ ਅਧਿਕਾਰ ਵੀ ਹੈ, ਜਿਵੇਂ ਪਾਣੀ ਦੀ ਸਮੱਸਿਆ, ਪਾਣੀ ਦੀ ਬਹੁਤ ਵੱਡਾ ਸਮ- ਅ, ਵੱਡੀ ਸਮੱਸਿਆ ਸੀ। ਔਰ ਉਸ ਤੋਂ ਬਾਅਦ ਜਿਹੜਾ ਛੋਟੇ ਛੋਟੇ ਕੰਮ ਹੈ, ਤਕਰੀਬਨ ਅ, ਜੇ ਮੈਂ ਗੱਲ ਕਰਾਂ ਤੇ ਇੱਕ ਸੌ ਪੱਚੀ ਪੈਨਸ਼ਨ ਉਹ ਲੱਗੀਆਂ ਜਿਨ੍ਹਾਂ ਦੇ ਨਾਮ ਦੇ ਵਿੱਚ ਛੋਟੀ ਛੋਟੀ ਕਰੈਕਸ਼ਨ ਹੋਣ ਕਰਕੇ ਯਾਨੀ ਕਿ ਉਹ ਪੈਂਡਿੰਗ ਚੱਲਦੀਆਂ ਸੀ, ਔਰ ਪਿਛਲੇ ਪਿਛਲੇ ਕਈ ਸਾਲਾਂ ਤੋਂ ਯਾਨੀ ਕਿ ਉਹ ਪੈਂਡਿੰਗ ਚੱਲਦੀਆਂ ਸੀ, ਔਰ ਅਸੀਂ ਉਹ ਥੋੜ੍ਹੀ ਥੋੜ੍ਹੀ ਕਰੈਕਸ਼ਨ ਕਰਾ ਕੇ ਯਾਨੀ ਕਿ ਉਹਨਾਂ ਦਾ ਫਾਇਦਾ ਹੋ ਗਿਆ। ਔਰ ਉਹ ਅੱਜ ਜਦੋਂ ਆਸ਼ੀਰਵਾਦ ਦਿੰਦੇ, ਸਾਡੇ ਮਨ ਨੂੰ ਕਿਤੇ ਨਾ ਕਿਤੇ ਖੁਸ਼ੀ ਮਿਲਦੀ ਹੈ। ਔਰ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ। ਕਿਤੇ ਨਾ ਕਿਤੇ ਅ, ਜਦੋਂ ਇੱਕ ਜ਼ਮੀਨੀ ਪੱਧਰ ਤੇ ਗਰੀਬ ਪਰਿਵਾਰ ਹੁੰਦਾ ਹੈ ਔਰ ਸਾਰੇ ਮਿਹਨਤਕਸ਼ ਲੋਕ ਨੇ ਹਲਕਾ ਈਸਟ ਦੇ ਵਿੱਚ, ਔਰ ਉਹ ਆਪਣੀ ਮਿਹਨਤਕਸ਼ ਦੀ ਜ਼ਿੰਦਗੀ ਦੇ ਵਿੱਚ ਆਪਣੇ ਕਾਗਜ਼ਾਂ ਵੱਲ ਧਿਆਨ ਨਹੀਂ ਦਿੰਦੇ ਔਰ ਉਹਨਾਂ ਨੂੰ ਇੱਕ ਸਰਕਾਰ ਵੱਲੋਂ ਸਕੀਮਾਂ ਦਾ ਨਹੀਂ ਪਤਾ ਲੱਗਦਾ। ਜਿਵੇਂ ਹੁਣ ਜੱਚਾ ਬੱਚਾ ਸਕੀਮ ਬਹੁਤ ਵਧੀਆ ਸਕੀਮ ਹੈ, ਲੋਕਾਂ ਨੂੰ ਨਹੀਂ ਸੀ ਪਤਾ, ਪ੍ਰਾਈਵੇਟ ਹਸਪਤਾਲ ਜਾਂਦੇ ਸੀਗੇ, ਉਹਨਾਂ ਦਾ ਵੱਡਾ ਬਿੱਲ ਬਣ ਜਾਂਦਾ ਸੀਗਾ। ਔਰ ਹੁਣ ਉਹਨਾਂ ਨੂੰ ਜਾਗਰੂਕ ਕੀਤਾ ਵੀ ਭਾਈ ਸਿਵਲ ਹਸਪਤਾਲ ਜਾਓ, ਜੱਚਾ ਬੱਚਾ ਕੇਂਦਰ ਜਾਓ, ਔਰ ਜਿਹੜੀ ਆਪਣੀ ਆਂਗਨਵਾੜੀ ਵਰਕਰ ਆ ਉਹਨੂੰ ਮਿਲੋ, ਜੇ ਕੋਈ ਪ੍ਰੋਬਲਮ ਆਉਂਦੀ ਹੈ ਉਹ ਰਿਪੋਰਟ ਕਰਕੇ ਤੁਹਾਨੂੰ ਵਧੀਆ ਜਿੱਥੇ ਸੁਵਿਧਾ ਵਾ ਸਰਕਾਰੀ ਉੱਥੇ ਐਡਮਿਟ ਕਰਾਏਗੀ, ਤੁਹਾਡਾ ਇਲਾਜ ਕਰਾਏਗੀ। ਸੋ ਜਾਗਰੂਕ ਕਰਨ ਦੀ ਬਹੁਤ ਲੋੜ ਸੀ, ਉਹ ਜਾਗਰੂਕ ਕੀਤਾ ਔਰ ਕਈ ਪਰਿਵਾਰਾਂ ਨੂੰ ਇਸ ਚੀਜ਼ ਦਾ ਫਾਇਦਾ ਔਰ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ। ਕਿਉਂ ਖੁਸ਼ੀ ਮਿਲਦੀ ਹੈ, ਮੈਂ ਤੁਹਾਨੂੰ ਦੱਸਦਾ। ਪਿਛਲੇ ਦਿਨੀ ਇੱਕ ਕੇਸ ਆਇਆ, ਉਹਨਾਂ ਨੂੰ ਪਤਾ ਨਹੀਂ ਸੀ ਗਰੀਬ ਪਰਿਵਾਰ ਨੂੰ, ਔਰ ਉਹ ਲੇਡੀ ਪ੍ਰੈਗਨੈਂਟ ਸੀ ਔਰ ਕਿਤੇ ਨਾ ਕਿਤੇ ਮਤਲਬ ਕਿ ਡਾਕਟਰ ਨੂੰ ਕਹਤੇ ਵੀ ਕ੍ਰਿਟੀਕਲ ਡਿਲੀਵਰੀ ਹੈ, ਇਹ ਇਹ ਤੁਹਾਨੂੰ ਪ੍ਰਾਈਵੇਟ ਹਸਪੀਟਲ ਕਰਾਉਣੀ ਪਊ। ਜਦੋਂ ਉਹ ਮੈਨੂੰ ਮਿਲੇ, ਅਸੀਂ ਸਿਵਲ ਹਸਪੀਟਲ ਉਹਨਾਂ ਦਾ ਚੈੱਕਅਪ ਕਰਾ ਕੇ ਉੱਥੋਂ ਉਹਨਾਂ ਨੂੰ ਮਤਲਬ ਕਿ ਵਧੀਆ ਡਾਕਟਰ ਦੀ ਗਾਈਡੈਂਸ ਨਾਲ ਸੀ ਐਮ ਸੀ ਰੈਫਰ ਕਰਾ ਕੇ ਇਲਾਜ ਕਰਾਇਆ, ਜਿਹੜਾ ਇਲਾਜ ਬਿਲਕੁਲ ਫ੍ਰੀ ਹੋਇਆ। ਸੋ ਸੋ
ਅ, ਤੁਸੀਂ ਤੁਸੀਂ ਦੇਖੋ ਕਿੰਨਾ ਵਧੀਆ ਕੰਮ ਕੀਤਾ ਤੇ ਅ, ਚਲੋ ਅ, ਕਹਿੰਦੇ ਨੇ ਕਿ ਦੁਆਵਾਂ ਕੰਮ ਆਉਂਦੀਆਂ ਨੇ। ਵਾਕਿਆ ਅੱਜ ਤੁਸੀਂ ਜੇ ਮਿਹਨਤ ਕੀਤੀ ਆ, ਕਹਿੰਦੇ ਜਿਹੋ ਜਿਹਾ ਵੀ ਆਪਾਂ ਅ, ਪਾਉਂਦੇ ਆ ਉਹੋ ਜਿਹਾ ਆਪਾਂ ਫਲ ਪਾਉਂਦੇ ਆ ਨਾ। ਤੇ ਵਾਕਿਆ ਤੁਸੀਂ ਇੱਕ ਉਸੇ ਤਰ੍ਹਾਂ ਲੋਕਾਂ ਦੇ ਵਿੱਚ ਪਿਆਰ, ਅ, ਅ, ਦਫ਼ਤਰ ਦੀ ਗੱਲ ਕਰੀਏ, ਅ, ਤੁਹਾਡੇ ਦਫ਼ਤਰ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਕਾਫੀ ਲੋਕ, ਕਈਆਂ ਨਾਲ ਮੇਰੀ ਗੱਲਬਾਤ ਹੋਈ ਲੋਕਾਂ ਨਾਲ, ਅ, ਕਈ ਵੇਲੇ ਅਸੀਂ ਸ਼ੋਅ ਨਹੀਂ ਕਰਦੇ ਕਿ ਮੀਡੀਆ ਅਸੀਂ ਕਾਹਦੇ ਵਾਸਤੇ ਆਏ ਹਾਂ ਨਾ, ਅਸੀਂ ਪੁੱਛ ਰਹੇ ਕਿ ਬਾਕੀ ਅਨੂ ਚੌਧਰੀ ਤੁਹਾਡੀ ਗੱਲ ਸੁਣ ਰਹੇ ਕਿ ਸਰ ਸੋਸ਼ਲ ਮੀਡੀਆ ਵਿੱਚ ਆ ਰਹੇ, ਪਰ ਉਹਨਾਂ ਦੀ ਇਹੀ ਗੱਲ ਹੁੰਦੀ ਹੈ ਕਿ ਅਨੂ ਚੌਧਰੀ ਵਾਕਈ ਕੰਮ ਵਧੀਆ ਕਰ ਰਿਹਾ।
ਦੇਖੋ, ਸੇਵਾ ਜਦੋਂ ਆਪਾਂ ਸੇਵਾ ਕਰ ਸੇਵਾ ਦੀ ਗੱਲ ਕਰਦੇ ਹਾਂ ਤੇ ਲੋਕ ਸੇਵਾ ਦਾ ਦੇਖੋ ਕਈ ਅਲੱਗ-ਅਲੱਗ ਤਰੀਕੇ ਅਪਣਾਉਂਦੇ ਆ, ਸਮਾਜ ਦੀ ਸੇਵਾ ਕਰਦੇ ਆ। ਜਿਵੇਂ ਹੁਣ ਹੜ੍ਹ ਦਾ ਸਮਾਂ ਚੱਲ ਰਿਹਾ ਸੀ, ਲੋਕਾਂ ਨੇ ਅਲੱਗ-ਅਲੱਗ ਅਦਾਰੇ ਤੋਂ, ਸਮਾਜਿਕ ਅਦਾਰੇ ਤੋਂ ਉੱਠ ਕੇ ਆਏ, ਰਾਜਨੀਤਿਕ ਅਦਾਰੇ ਤੋਂ ਉੱਠ ਕੇ ਉੱਠ ਕੇ ਆਏ, ਧਾਰਮਿਕ ਅਦਾਰੇ ਤੋਂ ਉੱਠ ਕੇ ਆਏ, ਸਭ ਨੇ ਆਪਣੇ ਆਪਣੇ ਤਰੀਕੇ ਨਾਲ ਸੇਵਾ ਕਰ ਲਈ, ਕੋਈ ਸੇਵਾ ਕਰਨ ਤੋਂ ਕਿਸੇ ਨੂੰ ਰੋਕ ਨਹੀਂ ਸਕਦਾ। ਔਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਉਹ ਪਰਿਵਾਰ, ਕਿਉਂਕਿ ਉਹ ਬੱਚਾ ਕਿਤੇ ਨਾ ਕਿਤੇ, ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਉਹ ਡਿਲੀਵਰੀ ਕੇਸ, ਤੇ ਉਹ ਬੱਚੇ ਦੀ ਜਾਨ ਬਚੀ, ਮਾਂ ਦੀ ਜਾਨ ਬਚੀ, ਕਿਉਂਕਿ ਮਾਂ ਦਾ ਵੀ ਦੂਸਰਾ ਜੀਵਨ ਹੁੰਦਾ ਉਸ ਟਾਈਮ ਤੇ, ਔਰ ਜਾਨ ਬਚੀ। ਉਹਨਾਂ ਨੇ ਮਤਲਬ ਕਿ ਮੈਨੂੰ ਬਹੁਤ ਜੋ ਧੰਨਵਾਦ ਕੀਤਾ, ਮੈਨੂੰ ਧੰਨਵਾਦ ਨਹੀਂ ਲੱਗਿਆ, ਮੈਨੂੰ ਐਂ ਲੱਗਿਆ ਜਿਵੇਂ ਆਸ਼ੀਰਵਾਦ ਮਿਲਿਆ ਮੈਨੂੰ ਪਰਮਾਤਮਾ ਦਾ। ਔਰ ਪਰਮਾਤਮਾ ਨੇ ਜੇ ਮੈਨੂੰ ਕਿਤੇ ਨਾ ਕਿਤੇ ਅੱਜ ਲੋਕਾਂ ਦਾ ਆਸ਼ੀਰਵਾਦ ਮਿਲਿਆ, ਪਰਮਾਤਮਾ ਨੇ ਆਸ਼ੀਰਵਾਦ ਵੋਟਾਂ ਦੇ ਰੂਪ ਦੇ ਵਿੱਚ ਲੋਕਾਂ ਰਾਹੀਂ ਦਿੱਤਾ, ਤੇ ਮੈਂ ਸਮਝਦਾ ਕਿ ਮੈਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ ਔਰ ਇਮਾਨਦਾਰੀ ਨਾਲ ਕੰਮ ਕਰੂੰਗਾ। ਔਰ ਜੋ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹ ਵਿਸ਼ਵਾਸ ਮਹਿਰਾ ਸਾਹਿਬ ਕਦੀ ਟੁੱਟਣ ਨਹੀਂ ਦਊਂਗਾ।
ਉਹਦੀ ਅਸੀਂ ਗੱਲ ਕਰਾਂਗੇ, ਇੱਕ ਨਾ ਤੁਹਾਡੇ ਇਲਾਕੇ ਵਿੱਚ ਇੱਕ ਸਮੱਸਿਆ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦੀ ਸਮੱਸਿਆ, ਬਹੁਤ ਵੱਡੀ ਸਮੱਸਿਆ ਟ੍ਰੈਫਿਕ ਦੀ ਸਮੱਸਿਆ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਕਾਫੀ ਅ, ਜਿਹੜੇ ਖੋਹ ਦਾ ਕੰਮ ਕਰਦੇ ਨੇ, ਅ- ਆਪਣਾ ਬਿਜ਼ਨਸ ਕਮਾਉਂਦੇ ਨੇ, ਰੋਜੀ ਰੋਟੀ ਲਈ ਕਰ ਰਹੇ ਨੇ, ਉਹ ਉੱਥੇ ਵਾ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਕਿਉਂਕਿ ਟ੍ਰੈਫਿਕ ਬਹੁਤ ਰਹਿੰਦੀ ਹੈ ਉੱਥੇ।
ਦੇਖੋ, ਪਿਛਲੇ ਦਿਨੀ ਆਪਣੇ ਹਲਕਾ ਈਸਟ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਔਰ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਮੈਨੂੰ ਇੱਕ ਟ੍ਰੇਡ ਵਿੰਗ ਦੇ ਦੇ ਅਹੁਦੇ ਨਾਲ ਮੈਨੂੰ ਨਵਾਜਿਆ, ਧੰਨਵਾਦ ਕਰਦਾ ਮੈਂ। ਮੈਂ ਮੀਟਿੰਗਾਂ ਕੀਤੀਆਂ ਹਲਕਾ ਈਸਟ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ ਔਰ ਟ੍ਰੇਡ ਵਿੰਗ ਦੇ ਅਦਾਰੇ ਦੇ ਵਿੱਚ ਯਾਨੀ ਕਿ ਬਿਜ਼ਨਸ ਸਾਰਾ ਆ ਜਾਂਦਾ ਵਾ, ਔਰ ਬਿਜ਼ਨਸ ਮੈਨ ਜਿਹੜੇ ਨੇ, ਜੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ, ਉਹਨਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਮੈਂ ਉਹ ਵੀ ਸੁਣਦਾ ਜਾ ਕੇ। ਪਰ ਜਿਵੇਂ ਤੁਸੀਂ ਕਹਿ ਤਾ ਕਿ ਉਹ ਸਾਡੇ ਇੱਧਰ ਏਰੀਏ 'ਚ ਮਤਲਬ ਕਿ ਹੋਜਰੀ ਫੇਸਟ ਦਾ ਜ਼ਿਆਦਾ ਕੰਮ ਹੈ, ਔਰ ਉਸ ਕਰਕੇ ਜਿਵੇਂ ਤੁਸੀਂ ਕਹਿੰਦੇ ਕਿ ਭੀੜ ਭੜੱਕਾ ਸ਼ਾਮ ਨੂੰ ਹੋ ਜਾਂਦਾ ਕਈ ਵਾਰੀ, ਤੇ ਉਹਦੇ ਲਈ ਯਾਨੀ ਕਿ ਸਾਡੇ ਵਾਰਡ ਨੰਬਰ ਗਿਆਰਾਂ ਟੀਮ ਲੱਗੀ ਹੋਈ ਹੈ ਔਰ ਲੋਕਾਂ ਅੱਗੇ ਜਾ ਕੇ ਅਸੀਂ ਰਿਕੁਐਸਟ ਕਰਦੇ ਹਾਂ, ਭਾਈ ਥੋੜ੍ਹਾ ਜਿਹਾ ਆਪਣਾ ਕੰਮ ਆਪਣੇ ਅੰਦਰ ਰੱਖੋ, ਕਿਉਂਕਿ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਹਦਾਇਤ ਹੈ ਕਿ ਦੀਵਾਲੀ ਦਾ ਸਮਾਂ ਚੱਲ ਰਿਹਾ ਔਰ ਕੋਈ ਮਤਲਬ ਕਿ ਤੁਸੀਂ ਦੇਖਦੇ ਹੋ ਦੀਵਾਲੀ ਤੇ ਕੋਈ ਨਾ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ ਜਿਹਦੇ ਜਾਨ ਮਾਲ ਦਾ ਨੁਕਸਾਨ ਹੁੰਦਾ, ਔਰ ਰੱਬ ਕਰੇ ਕਿਸੇ ਨਾਲ ਇੱਦਾਂ ਦਾ ਨਾ ਹੋਵੇ, ਕਿਉਂਕਿ ਬੜੀ ਮਾੜੀ ਸਥਿਤੀ ਬਣ ਜਾਂਦੀ, ਅੱਗ ਤੇ ਕਾਬੂ ਪਾਉਣਾ ਕਈ ਵਾਰੀ ਔਖਾ ਹੋ ਜਾਂਦਾ। ਤੇ ਉਹਦੇ ਲਈ ਅਸੀਂ ਉਪਰਾਲਾ ਕੀਤਾ ਸੀ, ਪੂਰੀ ਟੀਮ ਵਾਰਡ ਨੰਬਰ ਗਿਆਰਾਂ ਦੀ ਮਤਲਬ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਰੋਕ ਰਹੇ ਹੈ ਵੀ ਭਾਈ ਜਿਹੜਾ ਆਪਣਾ ਕੰਮ ਕਰਨਾ, ਬਿਜ਼ਨਸ ਕਰਨਾ, ਸੇਫਟੀ ਨਾਲ ਕਰੋ, ਅੰਦਰ ਕਰੋ। ਔਰ ਕਿਤੇ ਨਾ ਕਿਤੇ ਜੇ ਤੁਸੀਂ ਬਿਜ਼ਨਸ ਕਰਦੇ ਹੋ ਤੇ ਉੱਥੇ ਸੇਫ ਜ਼ੋਨ ਯੂਜ਼ ਕਰੋ, ਜਿਵੇਂ ਮਤਲਬ ਕਿ ਇੱਕ ਛੋਟੇ ਸਿਲੰਡਰ ਆਉਂਦੇ ਆ ਜਿਹੜੇ ਅੱਗ ਬੁਝਾਉਣ ਵਾਲੇ ਸਿਲੰਡਰ ਹੈ, ਉਹ ਕਿਤੇ ਨਾ ਕਿਤੇ ਮਤਲਬ ਕਿ ਗੋਦਾਮ ਦੇ ਵਿੱਚ ਦੋ ਜਾਂ ਤਿੰਨ ਜਾਂ ਚਾਰ ਤਾਂ ਪਏ ਹੋਣੇ ਚਾਹੀਦੇ ਆ ਟਾਈਮ, ਵੀ ਜੇ ਕੋਈ ਇਹੋ ਜਿਹਾ ਹਾਦਸਾ ਬਿਜਲੀ ਨਾਲ ਜਾਂ ਕਿਸੇ ਚੀਜ਼ ਨਾਲ ਹੁੰਦਾ ਤੇ ਉੱਥੇ ਕਾਬੂ ਪਾਇਆ ਜਾ ਸਕੇ, ਕਿਉਂਕਿ ਐਡੇ ਕੁ ਜਲਦੀ ਅੱਗ ਲੱਗਦੀ ਹੈ ਹੋਜਰੀ ਵੇਸਟ ਨੂੰ ਕਿ ਮਤਲਬ ਕਾਬੂ ਪਾਉਣਾ ਜੇ ਲੇਟ ਹੋ ਜਾਵੇ ਤੇ ਬਹੁਤ ਔਖਾ ਹੋ ਜਾਂਦਾ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਔਰ ਇਹਦੇ ਲਈ ਮੁਹਿੰਮ ਵੀ ਚਲਾਈ ਹੋਈ ਹੈ, ਸਫਾਈ ਅਭਿਆਨ ਚਲਾਏ ਹੋਏ ਹੈ। ਲੋਕਾਂ ਨੂੰ ਜਾ ਕੇ ਅਸੀਂ ਮਤਲਬ ਕਿ ਜਾਗਰੂਕ ਕਰਕੇ ਤੇ ਉਹਨਾਂ ਨੂੰ ਸਫਾਈ ਦੇ ਜਿਹੜੇ ਆਪਾਂ ਮੁਹਿੰਮ ਚਲਾਈ ਉਹਦਾ ਹਿੱਸਾ ਬਣਾਉਂਦੇ ਹਾਂ, ਔਰ ਉਹਨਾਂ ਨੂੰ ਵੀ ਖੁਸ਼ੀ ਮਿਲਦੀ ਹੈ, ਸਾਡਾ ਲੋਕ ਸਾਥ ਵੀ ਬਹੁਤ ਦਿੰਦੇ ਆ।
ਤਾਂ ਗੱਲ ਕਰਾਂਗੇ ਅ, ਜਿਸ ਤਰ੍ਹਾਂ ਕਿ ਅ, ਨੌਜਵਾਨਾਂ ਦੇ ਵਿੱਚ ਅ, ਚਿੱਟੇ ਦਾ ਜਿਹੜਾ ਦੇਖ ਰਹੇ ਕਿ ਬਹੁਤ ਬਦ- ਅ, ਸਾਡਾ ਪੰਜਾਬ ਅਕਸਰ ਬਦਨਾਮ ਸੀ, ਪਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਧੀਆ ਉਪਰਾਲਾ ਕਰਕੇ ਚਿੱਟੇ ਦੀ ਨੱਥ ਪਾਈ ਗਈ ਹੈ ਨਾ। ਤਾਂ ਹੁਣ ਅ, ਨੌਜਵਾਨਾਂ ਨੂੰ ਕਿਹੜੀ ਪੀੜ੍ਹੀ ਨਾਲ ਤੁਸੀਂ ਆਪਣਾ ਜੋੜਨ ਦੀ ਕੋਸ਼ਿਸ਼ ਕਰੋਗੇ ਕਿ ਵੱਧ ਤੋਂ ਵੱਧ ਜਿਹੜੇ ਨੌਜਵਾਨ ਇਹ ਥੋੜੀ ਗੇਮਾਂ ਵੱਲ ਜਾਂ ਹੋਰ ਕਿਸੇ ਤਰ੍ਹਾਂ ਜੋੜਿਆ ਜਾਵੇ?
ਦੇਖੋ, ਜੇ ਆਪਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ ਸਾਹਿਲ ਮਹਿਰਾ ਜੀ, ਅਸੀਂ ਵੀ ਯਾਨੀ ਕਿ ਉਸੇ ਉਮਰ ਚੋਂ ਨਿਕਲੇ ਆ, ਉਸੇ ਸਮੇਂ ਚੋਂ ਨਿਕਲੇ ਆ ਜਦੋਂ ਇੱਕ ਫਿਊਚਰ ਬਰਾਈਟ ਕਰਨ ਦਾ ਸਮਾਂ ਹੁੰਦਾ, ਸੁਪਨੇ ਹੁੰਦੇ ਆ, ਹਰੇਕ ਬੰਦੇ ਨੇ ਆਪਣੀ ਅੱਖ 'ਚ ਸੁਪਨੇ ਸਜਾਏ ਹੁੰਦੇ ਆ ਕਿ ਮੈਂ ਬੜਾ ਹੋ ਗਿਆ, ਬਣ ਜਾਣਾ, ਇੱਦਾਂ ਕਰਨਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਦਾ। ਕਿਉਂ? ਮੈਨੂੰ ਅੱਜ ਵੀ ਯਾਦ ਹੈ ਜਦੋਂ ਮੈਂ ਆਪਣੀ ਮੈਟ੍ਰਿਕ ਕੀਤੀ ਸੀ, ਦਸਵੀਂ ਕੀਤੀ ਸੀ, ਉਦੋਂ ਮੈਨੂੰ ਗਾਈਡੈਂਸ ਦੀ ਕਮੀ ਸੀ। ਮਤਲਬ ਦਸਵੀਂ ਤੋਂ ਬਾਅਦ ਮੈਨੂੰ ਨਹੀਂ ਸੀ ਪਤਾ ਕਿ ਕਿਹੜਾ ਕੋਰਸ ਕਰਕੇ ਕਿਹੜੇ ਫੀਲਡ 'ਚ ਬੰਦਾ ਜਾ ਸਕਦਾ, ਮੈਨੂੰ ਨਹੀਂ ਸੀ ਪਤਾ ਕਿ ਆਹ ਕੋਰਸ ਈਜ਼ੀਲੀ ਹੋ ਸਕਦਾ, ਆਪਣੇ ਸ਼ਹਿਰ 'ਚ ਹੋ ਸਕਦਾ। ਇਸ ਇਸ ਚੀਜ਼ ਦੀ ਕਮੀ ਨਾਲ ਕੀ ਹੁੰਦਾ ਕਿ ਜਿਹੜੇ ਜਿਹੜੇ ਨੌਜਵਾਨ ਹੈ, ਉਹ ਨੌਜਵਾਨਾਂ ਨੂੰ ਗਾਈਡੈਂਸ ਘੱਟ ਹੋਣ ਕਰਕੇ ਉਹ ਸਹੀ ਫੀਲਡ 'ਚ ਨਹੀਂ ਜਾਂਦੇ। ਉਹਦੇ 'ਚ ਅਸੀਂ ਕੀ ਕੀਤਾ, ਮੇਰੀ ਪਿਛਲੇ ਹਫਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ ਇਸ ਟੌਪਿਕ ਤੇ ਬੈਠ ਕੇ ਕਿ ਆਪਾਂ ਯੂਨੀਵਰਸਿਟੀਆਂ ਨੂੰ ਲਿਆਈਏ, ਉਹਨਾਂ ਦੇ ਕੋਰਸ ਦੇ ਕੈਂਪ ਲਵਾਈਏ, ਯੂਥ ਨੂੰ ਜਾਗਰੂਕ ਕਰੀਏ, ਸਕੂਲਾਂ ਦੇ ਵਿੱਚ ਕੈਂਪ ਲਵਾਈਏ ਬਈ ਤੁਸੀਂ ਆਹ ਕੁਆਲੀਫਿਕੇਸ਼ਨ ਨਾਲ ਆਹ ਕਰ ਸਕਦੇ ਹੋ। ਤੁਹਾਡਾ ਹੁਣ ਜਿਵੇਂ ਮਾਸ ਮੀਡੀਆ ਦਾ ਕੋਰਸ ਹੈ, ਮੀਡੀਆ ਲੈਵਲ ਦੇ ਜਿਹੜੇ ਕੋਰਸ ਹੈ, ਔਰ ਉਹਨਾਂ 'ਚ ਬਹੁਤ ਵਧੀਆ ਯਾਨੀ ਕਿ ਬੰਦਾ ਆਪਣਾ ਫਿਊਚਰ ਸਟੈਬਲਿਸ਼ ਕਰ ਸਕਦਾ, ਫਿਊਚਰ ਬਰਾਈਟ ਕਰ ਸਕਦਾ, ਲੇਕਿਨ ਲੋਕਾਂ ਨੂੰ ਨਹੀਂ ਪਤਾ। ਤੇ ਉਹ ਯੂਨੀਵਰਸਿਟੀ ਨਾਲ ਗੱਲ ਕਰਕੇ ਆਪਾਂ ਮਤਲਬ ਕਿ ਕੈਂਪ ਲਵਾਉਣੇ ਆ ਉਹਦੇ ਆਪਣੇ ਵਾਰਡ ਦੇ ਵਿੱਚ, ਹਲਕਾ ਏਟ ਦੇ ਵਿੱਚ। ਉਹ ਕੈਂਪ ਰਾਹੀਂ ਲੋਕਾਂ ਨੂੰ ਜਾਗਰੂਕਤਾ ਮਿਲੂਗੀ, ਯੂਥ ਨੂੰ ਜਾਗਰੂਕਤਾ ਮਿਲੂਗੀ ਕਿ ਆਪਾਂ ਮਤਲਬ ਕਿ ਦਸਵੀਂ ਤੋਂ ਬਾਅਦ ਕਿਹੜੇ ਫੀਲਡ 'ਚ ਸਾਨੂੰ ਈਜ਼ੀਲੀ ਜਾਣਾ ਹੈ। ਔਰ ਇੱਕ ਬਹੁਤ ਵੱਡੀ ਗੱਲ ਹੈ ਇਹਦੇ 'ਚ ਨਾ, ਕਈ ਯੂਨੀਵਰਸਿਟੀਆਂ ਨੇ ਕਈ ਕੋਰਸਾਂ ਲਈ ਯਾਨੀ ਕਿ ਫੀਸ ਮਾਫੀ ਵੀ ਰੱਖੀ, ਫੀਸ ਮਾਫੀ ਕਈ ਵਰਗਾਂ ਨੂੰ ਯਾਨੀ ਕਿ ਦਿੱਤੀ ਹੋਈ ਹੈ। ਜਿਹੜਾ ਲੋਕਾਂ ਨੂੰ ਨਹੀਂ ਪਤਾ ਲੱਗਦਾ, ਉਹਨਾਂ ਦਾ ਉਹ ਫਾਇਦਾ ਨਹੀਂ ਲੈ ਸਕਦੇ। ਸੋ ਉਹ ਕੈਂਪ ਰਾਹੀਂ ਯਾਨੀ ਕਿ ਸਾਡੇ ਯੂਥ ਨੂੰ ਪਤਾ ਲੱਗੂਗਾ ਕਿ ਆਪਾਂ ਆਪਣੇ ਫਿਊਚਰ ਜਿਹੜਾ ਉਹਨਾਂ ਦਾ ਬ੍ਰਾਈਟ ਹੈ, ਉਹਦੇ ਵਿੱਚ ਉਹਨਾਂ ਦਾ ਵਾਧਾ ਹੋਏਗਾ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲੂਗਾ ਔਰ ਸਹੀ ਜਾਗਰੂਕਤਾ ਮਿਲੂਗੀ, ਸਹੀ ਜਾਣਕਾਰੀ ਮਿਲੂਗੀ, ਤਾਂ ਕਿ ਉਹ ਆਪਣਾ ਕੋਰਸ ਸਹੀ ਤਰੀਕੇ ਨਾਲ ਸਹੀ ਯੂਨੀਵਰਸਿਟੀ ਜਾ ਕੇ ਕਰ ਲੈਣ।
ਤੋ ਆਖਿਰ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵਾਰਡ ਵਾਸੀਆਂ ਨੂੰ ਤੇ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਮੂਹਰੇ ਤਿਉਹਾਰਾਂ ਦਾ ਵੀ ਸੀਜ਼ਨ ਸ਼ੁਰੂ ਹੋ ਚੁੱਕਿਆ, ਕੀ ਕਹਿਣਾ ਚਾਹੋਗੇ?
ਵਾਰਡ ਵਾਸੀਆਂ ਨੂੰ ਜਿਹੜੀ ਆਪਣੀ ਰੂਟੀਨ ਦੀ ਗੱਲ ਹੈ, ਕਿਉਂਕਿ ਵਾਰਡ ਨੰਬਰ ਗਿਆਰਾਂ ਦੇ ਵਿੱਚ ਤਕਰੀਬਨ ਕੰਮ ਸੀਵਰੇਜ ਤੇ ਹੋਏ ਆ। ਹੁਣ ਜਿਹੜੇ ਆਪਾਂ ਕੰਮ ਕਰਾਏ ਆ, ਸੀਵਰੇਜ ਤੇ ਕੰਮ ਕਰਾਏ ਆ, ਔਰ ਸੀਵਰੇਜ ਦੀ ਜਿਹੜੀ ਸਮੱਸਿਆ ਆਉਂਦੀ ਸੀ, ਉਹ ਮੁਕੰਮਲ ਤੌਰ ਤੇ ਯਾਨੀ ਕਿ ਦੇਖਿਆ ਕਿ ਹੁਣ ਨੱਬੇ ਪਰਸੈਂਟ ਹੱਲ ਹੋ ਚੁੱਕੀ ਹੈ। ਕਿਉਂਕਿ ਜਿਹੜਾ ਸਾਡਾ ਤਾਜਪੁਰ ਰੋਡ ਟਿੱਬਾ ਰੋਡ ਡਿਸਪੋਜ਼ਲ ਬਣਿਆ ਸੀਗਾ, ਉੱਥੇ ਐਮਐਲਏ ਸਾਹਿਬ ਨੂੰ ਕਹਿ ਕੇ, ਮੇਅਰ ਸਾਹਿਬ ਨੂੰ ਕਹਿ ਕੇ ਉੱਥੇ ਮਤਲਬ ਕਿ ਇੱਕ ਵੱਡੀ ਮੋਟਰ ਲਗਵਾਈ ਹੈ। ਵੱਡੀ ਮੋਟਰ ਇੱਕ ਸੌ ਵੀਹ ਦੀ ਲੱਗੀ ਹੈ, ਇੱਕ ਸੌ ਵੀਹ ਐਚ ਪੀ ਦੀ। ਉਹਦੇ ਨਾਲ ਕੀ ਫਾਇਦਾ ਹੋਊਗਾ ਕਿ ਜਿਹੜਾ ਆਪਣਾ ਡਿਸਪੋਜ਼ਲ ਥੋੜ੍ਹੀ ਦੇਰ ਲਈ ਮਤਲਬ ਕਿ ਵਕਤੀ ਤੌਰ ਤੇ ਬੰਦ ਹੁੰਦਾ ਸੀਗਾ, ਆਪਣਾ ਪਾਣੀ ਬੈਕ ਨਹੀਂ ਮਾਰੂਗਾ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਦੂਸਰਾ ਟੀਚਾ ਵਾ ਸਾਫ਼ ਪੀਣ ਦਾ ਪਾਣੀ, ਜਿਹੜਾ ਉਹ ਸਾਫ਼ ਪੀਣ ਦਾ ਪਾਣੀ ਹੈ, ਉਹਦੇ ਲਈ ਜਿਹੜੇ ਵੀ ਲਾਈਨ ਦਸ ਫੁੱਟ ਤੇ ਪੁਰਾਣੀ ਲਾਈਨ ਹੋ ਗਈ ਹੈ ਔਰ ਪੁਰਾਣੀ ਲਾਈਨ ਡੈਮੇਜ ਹੋ ਗਈ ਹੋਈ ਹੈ, ਜਿਹੜੀ ਰਬਟਾ ਬਣ ਬਣ ਕੇ ਯਾਨੀ ਕਿ ਕੰਮ ਚਲਾਇਆ ਪਿਛਲੀ ਸਰਕਾਰਾਂ ਨੇ, ਉਹ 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 ਹੁਣ ਅਸੀਂ ਸਾਢੇ ਤਿੰਨ ਫੁੱਟ ਤੇ ਡੀਆਈਕੇ ਲਾਈਨ ਨਵੀਂ ਪਾ ਰਹੇ ਹਾਂ। ਔਰ ਉਸ ਤੋਂ ਬਾਅਦ ਸਾਫ਼ ਸਫਾਈ ਦਾ ਧਿਆਨ, ਤੀਜਾ ਜਿਹੜਾ ਸਾਡਾ ਏਜੰਡਾ ਵਾਰਡ ਦੇ ਵਿੱਚ, ਉਹ ਸਾਫ਼ ਸਫਾਈ ਦਾ ਹੈ। ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਇਹੀ ਬੇਨਤੀ ਕਰਦਾ ਕਿ ਸਾਫ਼ ਸੁਥਰਾ ਵਾਰਡ ਰਹੂਗਾ, ਬਿਮਾਰੀਆਂ ਘੱਟ ਰਹਿਣਗੀਆਂ। ਔਰ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਜੁੜ ਕੇ ਵੱਧ ਤੋਂ ਵੱਧ ਆਪਾਂ ਸਾਫ਼ ਸਫਾਈ ਦਾ ਜਿਹੜਾ ਮੁਹਿੰਮ ਹੈ, ਉਹਨੂੰ ਵਾਰਡ ਦੇ ਵਿੱਚ ਚਲਾ ਕੇ ਆਪਣੇ ਵਾਰਡ ਨੂੰ ਸਾਫ਼ ਸੁਥਰਾ ਕਰ ਲਈਏ। ਔਰ ਜਿਹੜੀ ਤੀਸਰੀ ਗੱਲ ਹੈ ਕਿ ਆਪਾਂ ਯੂਥ ਨੂੰ ਇੰਪਲਾਈਮੈਂਟ ਦੀ ਗੱਲ ਕਰਦੇ ਹਾਂ। ਇੰਪਲਾਈਮੈਂਟ ਜਿਵੇਂ ਆਪਾਂ ਹੁਣ ਕੈਂਪ ਲਾਵਾਂਗੇ, ਜਾਗਰੂਕਤਾ ਕਰਾਂਗੇ ਤੇ ਉਹ ਲੋਕਾਂ ਨੂੰ ਪਤਾ ਲੱਗੂਗਾ, ਮੈਸੇਜ ਆਊਗਾ ਉਸ ਚੀਜ਼ ਬਾਰੇ ਕਿ ਆਪਾਂ ਕਿਹੜਾ ਮਤਲਬ ਕਿ ਯੂਥ ਨੂੰ ਕੋਰਸ ਕਰਨਾ ਚਾਹੀਦਾ, ਕਿਹੜੇ 'ਚ ਅੱਗੇ ਮਤਲਬ ਕਿ ਵਧੀਆ ਤਰੀਕੇ ਨਾਲ ਉਹ ਆਪਣਾ ਫਿਊਚਰ ਬ੍ਰਾਈਟ ਕਰ ਸਕਦੇ ਆ ਉਹ ਚੀਜ਼। ਕਿਉਂਕਿ ਉਸ ਤੋਂ ਬਾਅਦ ਜਿਹੜਾ ਆਪਣਾ ਆਮ ਆਦਮੀ ਕਲੀਨਿਕ ਖੋਲ੍ਹੇ ਆ, ਆਮ ਆਦਮੀ ਕਲੀਨਿਕ ਖੋਲ੍ਹਣ ਦਾ ਕਾਰਨ ਕੀ ਸੀਗਾ? ਕਿਉਂਕਿ ਆਮ ਆਦਮੀ ਆਮ ਆਦਮੀ ਪਾਰਟੀ ਸਰਕਾਰ ਦਾ ਜਿਹੜਾ ਏਜੰਡਾ ਵਾ ਕਿ ਪੜ੍ਹਾਈ ਲਿਖਾਈ ਔਰ ਜਿਹੜਾ ਆਪਣਾ ਸਵਾਸਥ ਸਵਾਸਥ ਨੂੰ ਲੈ ਕੇ ਔਰ ਉਸ ਤੋਂ ਬਾਅਦ ਲੈ ਕੇ ਇੰਪਲਾਈਮੈਂਟ ਨੂੰ ਲੈ ਕੇ, ਇਹਨਾਂ ਨੇ ਮਤਲਬ ਕਿ ਪਹਿਲਾਂ ਹੀ ਜਿਹੜਾ ਏਜੰਡਾ ਸੈੱਟ ਕੀਤਾ, ਇਹ ਬਹੁਤ ਵਧੀਆ ਸਮਾਜ ਹਿੱਤ ਦੇ ਵਿੱਚ ਹੈ ਔਰ ਅਸੀਂ ਇੱਥੇ ਹੀ ਕੰਮ ਕਰ ਰਹੇ ਹਾਂ। ਔਰ ਅੱਗੇ ਜਿਹੜੇ ਸਾਡੇ ਸ਼ਹਿਰ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਹੈ, ਉਹਨਾਂ ਦੇ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਸਾਨੂੰ ਜਿਸ ਚੀਜ਼ ਦੀ ਕਮੀ ਸੀ ਵਾਰਡ ਦੇ ਵਿੱਚ, ਮੰਨ ਲਓ ਜੇ ਆਪਾਂ ਕਹਿ ਦਈਏ ਕਿ ਸਫਾਈ ਕਰਮਚਾਰੀ ਵੱਲੋਂ ਕੋਈ ਦਿੱਕਤ ਆ ਰਹੀ ਸੀ ਜਾਂ ਸੀਵਰੇਜ ਕਰਮਚਾਰੀ ਵੱਲੋਂ ਕੋਈ ਦਿੱਕਤ ਆ ਰਹੀ ਸੀ, ਤੇ ਉਹਨਾਂ ਨੇ ਉਹ ਕਮੀਆਂ ਸਾਡੀਆਂ ਪੂਰੀਆਂ ਕੀਤੀਆਂ ਔਰ ਵਾਰਡ ਦੇ ਵਿੱਚ ਕੰਮ ਦਰੁਸਤ ਚੱਲ ਰਿਹਾ। ਔਰ ਜਿਹੜਾ ਮਤਲਬ ਕਿ ਉਹਨਾਂ ਦਾ ਏਜੰਡਾ ਹੈ ਸਾਫ਼ ਸਫਾਈ ਦਾ, ਉਹ ਸਾਫ਼ ਸਫਾਈ ਤੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਜ਼ਿਆਦਾ ਕੰਮ ਚੱਲ ਰਿਹਾ। ਔਰ ਲੋਕਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਵਾਰਡ ਨੰਬਰ ਗਿਆਰਾਂ ਦੇ ਵਿੱਚ ਮਿਹਨਤਕਸ਼ ਲੋਕ ਰਹਿੰਦੇ ਆ ਔਰ ਹੋਜਰੀ ਫੇਸ ਦਾ ਕੰਮ ਕਰਨ ਵਾਲੇ ਸਾਥੀ ਪਰਿਵਾਰ ਜ਼ਿਆਦਾ ਨੇ।
ਉਹਨਾਂ ਨੂੰ ਇਹੀ ਬੇਨਤੀ ਹੈ ਕਿ ਬਿਜ਼ਨਸ ਕਰੋ, ਬਹੁਤ ਵਧੀਆ ਗੱਲ ਹੈ। ਘਰ ਦੇ ਗੋਦਾਮ ਦੇ ਆਪਣੇ ਅੰਦਰ ਬਿਜ਼ਨਸ ਕਰੀ ਜਾਓ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ, ਕਿਉਂਕਿ ਜੇ ਆਪਾਂ ਕੰਮ ਕਰਾਂਗੇ, ਮਿਹਨਤ ਕਰਾਂਗੇ ਤੇ ਫਿਰ ਹੀ ਆਪਾਂ ਮਤਲਬ ਕਿ ਰੋਜੀ ਰੋਟੀ ਦਾ ਸਵਾਲ ਬਣ ਜਾਂਦਾ, ਤੇ ਉਹਨੂੰ ਕੋਈ ਦਿੱਕਤ ਨਹੀਂ ਹੈ। ਪਰ ਜਿਹੜਾ ਆਪਾਂ ਗਲੀ ਦੇ ਵਿੱਚ ਯਾਨੀ ਕਿ ਬੌਂਡ ਕਰ ਲੈਂਦੇ ਆ ਜਾਂ ਗਲੀ ਦੇ ਵਿੱਚ ਆਪਾਂ ਵੇਸਟ ਦੇ ਬੋਰੇ ਜ਼ਿਆਦਾ ਲਾ ਦਿੰਦੇ ਆ, ਔਰ ਉਸ ਤੋਂ ਬਾਅਦ ਸ਼ਰਾਰਤੀ ਤੱਤਵ ਵੀ ਨੇੜੇ ਰਹਿੰਦੇ ਆ। ਜਦੋਂ ਅਣਗਹਿਲੀਆਂ ਕਰਕੇ ਜਾਂ ਗਲਤੀਆਂ ਕਰਕੇ ਜਾਂ ਕਿਸੇ ਦੀ ਕਿਸੇ ਵੀ ਲਾਗ ਡਾਟ ਕਰਕੇ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਗਲਾ ਹਾਦਸਾ ਹੋ ਜਾਂਦਾ, ਉਹਦੇ ਵੀ ਤੁਹਾਡੀ ਸਪੋਰਟ ਚਾਹੀਦੀ ਹੈ। ਔਰ ਮੈਂ ਨਹੀਂ ਚਾਹੁੰਦਾ, ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹਾ ਘਟਨਾ ਘਟੇ। ਸੋ ਉਹ ਚੀਜ਼ ਤੇ ਆਪਾਂ ਧਿਆਨ ਦੇਣਾ, ਕਿਉਂਕਿ ਮੇਅਰ ਸਾਹਿਬ ਵੱਲੋਂ ਸਖਤ ਹਦਾਇਤ ਨੇ, ਹੁਕਮ ਨੇ ਕਿ ਸਾਫ਼ ਸਫਾਈ ਨੂੰ ਲੈ ਕੇ ਕੋਈ ਅਣਗਹਿਲੀ ਨਹੀਂ ਵਰਤੀ ਜਾਏਗੀ ਔਰ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਊਗਾ। ਔਰ ਜੇ ਇਸ ਦੇ ਵਿੱਚ ਕੋਈ ਮਤਲਬ ਕਿ ਸ਼ਰਾਰਤੀ ਤੱਤਵ ਇਹਦੇ ਵਿੱਚ ਯਾਨੀ ਕਿ ਗਲਤ ਇਨਵੋਲੂਸ਼ਨ ਕਰਦਾ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏ।
ਸੋ ਇਹ ਸਨ ਜੀ ਅਨੂ ਚੌਧਰੀ ਵਾਰਡ ਨੰਬਰ ਗਿਆਰਾਂ ਤੋਂ। ਸੋ ਬਹੁਤ ਵਧੀਆ ਮੈਸੇਜ ਵੀ ਦਿੱਤਾ ਤੇ ਨਾਲ ਨਾਲ ਸਮਾਜ ਵਿੱਚ ਵਧੀਆ ਕੰਮ ਵੀ ਕਰ ਰਹੇ ਨੇ ਔਰ ਇਹ ਸ਼ਲਾਘਾ ਕਦਮ ਚੱਕਣ ਵਾਸਤੇ ਇਹਨਾਂ ਦੀ ਵੱਧ ਤੋਂ ਵੱਧ ਜਿਹੜੇ ਕਮੈਂਟਸ ਦੇ ਵਿੱਚ ਗੁੱਡ ਜੋਬ ਦਾ ਜ਼ਰੂਰ ਲਿਖੋ, ਕਿਉਂਕਿ ਜੋ ਹੌਸਲਾ ਹੁੰਦਾ ਇੱਕ ਬਹੁਤ ਵੱਡਾ ਹੁੰਦਾ, ਇਨਸਾਨ ਹੋਰ ਅੱਗੇ ਵਧਦਾ। ਤੋ ਤੁਹਾਡੀ ਇਹਦੇ ਬਾਰੇ ਕੀ ਰਾਏ, ਕਮੈਂਟ ਵਿੱਚ ਜ਼ਰੂਰ ਸਾਂਝਾ ਕਰਦੇ ਰਹੋ। ਤੇ ਜਲਦ ਆ ਜਾਵਾਂਗੇ ਨਵੀਂ ਅਪਡੇਟ ਨਾਲ, ਤੋਂ ਤੁਸੀਂ ਜੁੜੇ ਰਹੋ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਨਾਲ। ਧੰਨਵਾਦ ਜੀ, ਸ਼ੁਕਰੀਆ।